ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਚਾਰ ਉਦਾਸੀਆਂ ਕਰਨ ਤੋਂ ਬਾਅਦ ਫਿਰ ਆਖਰ ਨੂੰ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਵਿੱਚ ਆ ਗਏ। ਉਹਨਾਂ ਨੇ ਕਰਤਾਰਪੁਰ ਵਿੱਚ ਆਪਣਾ ਡੇਰਾ ਲਾਇਆ ਤੇ ਉਦਾਸੀ ਦਾ ਭੇਖ ਉਤਾਰ ਦਿੱਤਾ, ਕਿਉਂਕਿ ਉਹਨਾਂ ਦੀਆਂ ਚਾਰ ਉਦਾਸੀਆਂ ਪੂਰੀਆਂ ਹੋ ਚੁੱਕੀਆਂ ਸੀ ਤੇ ਉਹਨਾਂ ਨੇ ਉਦਾਸੀ ਦਾ ਜੋ ਭੇਖ ਸੀ ਉਹ ਉਤਾਰ ਦਿੱਤਾ ਤੇ ਉਹ ਦੁਨੀਆ ਵਿੱਚ ਵਸਣ ਲੱਗੇ। ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਇੱਥੇ ਮੰਜੀ ਦਾ ਅਰਥ ਹੈ ਗੱਦੀ, ਗੁਰਗੱਦੀ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਆ ਗਏ ਤੇ ਗੱਦੀ ਤੇ ਵਿਰਾਜਮਾਨ ਹੋਏ। ਫਿਰ ਉਹਨਾਂ ਨੇ ਸੰਸਾਰ ਨੂੰ ਤਾਰਨਾ ਸ਼ੁਰੂ ਕਰ ਦਿੱਤਾ। ਅਰਥਾਤ ਗੁਰੂ ਨਾਨਕ ਸਾਹਿਬ ਜੀ ਫਿਰ ਸਤਸੰਗ ਕਰਦੇ ਸੀ, ਕੀਰਤਨ ਕਰਦੇ ਸੀ ਤੇ ਜੋ ਵੀ ਸੰਗਤ ਮਹਾਰਾਜ ਜੀ ਦੇ ਕੋਲ ਆਉਂਦੀ ਸੀ, ਮਹਾਰਾਜ ਜੀ ਉਹਨਾਂ ਨੂੰ ਤਾਰ ਦਿੰਦੇ ਸੀ, ਗੁਰਬਾਣੀ ਨਾਲ ਜੋੜਦੇ ਸੀ, ਉਸ ਪ੍ਰਮਾਤਮਾ ਨਾਲ ਜੋੜਦੇ ਸੀ। ਤੇ ਮਹਾਰਾਜ ਜੀ ਨੇ ਫਿਰ ਲੋਕਾਂ ਨੂੰ ਤਾਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦੇ ਨਾਮ ਨਾਲ ਉਹਨਾਂ ਨੂੰ ਜੋੜਨਾ ਸ਼ੁਰੂ ਕਰ ਦਿੱਤਾ। ਉਲਟੀ ਗੰਗ ਵਹਾਇਨ, ਗੁਰੂ ਅੰਗਦ ਸਿਰ ਉੱਪਰ ਧਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਬਣਾ ਦਿੱਤਾ। ਜਿਹੜੇ ਗੁਰੂ ਅੰਗਦ ਦੇਵ ਜੀ ਸੀ, ਉਹ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਸੀ। ਗੁਰੂ ਨਾਨਕ ਸਾਹਿਬ ਜੀ ਦੇ ਹਰ ਹੁਕਮ ਨੂੰ ਗੁਰੂ ਅੰਗਦ ਦੇਵ ਜੀ ਨੇ ਮੰਨਿਆ ਤੇ ਕਈ ਪ੍ਰੀਖਿਆਵਾਂ ਵਿੱਚੋਂ ਪਾਸ ਹੋਏ ਗੁਰੂ ਅੰਗਦ ਦੇਵ ਜੀ ਨੂੰ ਆਖਰ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਥਾਪ ਦਿੱਤਾ, ਉਲਟੀ ਗੰਗ ਚਲਾ ਦਿੱਤੀ, ਇੱਕ ਸਿੱਖ ਨੂੰ ਗੁਰੂ ਬਣਾ ਦਿੱਤਾ। ਤੇ ਜਿੰਨੀ ਵੀ ਸੰਗਤ ਸੀ, ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਦੇ ਅੱਗੇ ਝੁਕਾ ਦਿੱਤੀ ਕਿ ਅੱਜ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਗੁਰੂ ਹੋਣਗੇ।
ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਸਿਆਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਗੁਰੂ ਬਣਾਇਆ ਤਾਂ ਪੁੱਤਰਾਂ ਨੇ ਵਿਰੋਧ ਕੀਤਾ, ਅਸੀਂ ਨਹੀਂ ਮੰਨਦੇ। ਤੇ ਪਰਿਵਾਰ ਵਿੱਚੋਂ, ਰਿਸ਼ਤੇਦਾਰਾਂ ਵਿੱਚੋਂ ਕਈਆਂ ਦੇ ਮਨ ਖੋਟੇ ਹੋ ਗਏ ਤੇ ਅਸੀਂ ਇਸ ਨੂੰ ਗੁਰੂ ਨਹੀਂ ਮੰਨਦੇ। ਤੇ ਪੁੱਤਰਾਂ ਨੇ ਵੀ ਤੇ ਪਰਿਵਾਰ ਦੇ ਕਈ ਮੈਂਬਰਾਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਦਾ ਵਿਰੋਧ ਕੀਤਾ। ਉਹਨਾਂ ਦੇ ਮਨ ਆਕੀ ਹੋ ਗਏ, ਖੋਟੇ ਹੋ ਗਏ। ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦਾ ਵਿਰੋਧ ਕੀਤਾ। ਬਾਣੀ ਮੁਖੋਂ ਉਚਾਰੀਏ, ਹੋਏ ਰੁਸ਼ਨਾਈ ਮਿਟੇ ਅੰਧਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਫਿਰ ਕਰਤਾਰਪੁਰ ਦੇ ਵਿੱਚ ਉਸ ਪਰਮਾਤਮਾ ਦੀ ਗੁਰਬਾਣੀ ਅਰਥਾਤ ਬਾਣੀ ਚੱਲਣ ਲੱਗ ਪਈ ਤੇ ਬਾਣੀ ਚੱਲਣ ਨਾਲ ਕਰਤਾਰਪੁਰ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ ਤੇ ਹਨੇਰਾ ਦੂਰ ਹੋ ਗਿਆ। ਸਾਰੀ ਸੰਗਤ ਫਿਰ ਗੁਰਬਾਣੀ ਸੁਣਦੀ ਸੀ, ਗੁਰਬਾਣੀ ਹੀ ਚੱਲਦੀ ਸੀ ਤੇ ਕਰਤਾਰਪੁਰ ਵਿੱਚ ਚਾਨਣ ਹੀ ਚਾਨਣ ਹੋ ਗਿਆ, ਅੰਧੇਰੇ ਦਾ ਨਾਮੋ ਨਿਸ਼ਾਨ ਮਿਟ ਗਿਆ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਧੁਨਕਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣ ਲੱਗੇ, ਫਿਰ ਕਰਤਾਰਪੁਰ ਵਿੱਚ ਸੰਤਾਂ ਦੀ ਚਰਚਾ ਹੋਣ ਲੱਗੀ। ਸੰਤ ਮਹਾਂਪੁਰਸ਼ ਆਪਸ ਵਿੱਚ ਚਰਚਾ ਕਰਨ ਲੱਗੇ, ਇੱਕ ਸ਼ਬਦ ਦੀ ਧੁਨੀ ਉੱਠਣ ਲੱਗੀ। ਫਿਰ ਉੱਥੇ ਪ੍ਰਮਾਤਮਾ ਦਾ ਨਾਮ ਹੀ ਚੱਲਣ ਲੱਗ ਪਿਆ। ਹਰ ਪਾਸੇ ਪ੍ਰਮਾਤਮਾ ਦੀ ਹੀ ਚਰਚਾ ਹੋਣ ਲੱਗੀ, ਪ੍ਰਮਾਤਮਾ ਦੀ ਹੀ ਸਿਫਤ ਸਲਾਹ ਹੋਣ ਲੱਗੀ। ਸੋ ਦਰ ਆਰਤੀ ਗਾਵੀਏ, ਅੰਮ੍ਰਿਤ ਵੇਲੇ ਜਾਪ ਉਚਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਕਰਤਾਰਪੁਰ ਵਿੱਚ ਸ਼ਾਮ ਨੂੰ ਰਹਿਰਾਸ ਦਾ ਪਾਠ ਚੱਲਦਾ ਸੀ। ਇੱਥੇ ਸੋ ਦਰ ਦਾ ਅਰਥ ਹੈ ਰਹਿਰਾਸ ਦਾ ਪਾਠ ਚੱਲਦਾ ਸੀ। ਰਾਤ ਨੂੰ ਫਿਰ ਆਰਤੀ ਹੁੰਦੀ ਸੀ ਤੇ ਸਵੇਰੇ ਤੜਕੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਬਾਣੀ ਚੱਲਦੀ ਸੀ। ਇੱਥੇ ਜਾਪ ਦਾ ਅਰਥ ਹੈ ਜਪਜੀ ਸਾਹਿਬ ਦੀ ਬਾਣੀ ਚੱਲਦੀ ਸੀ। ਕਰਤਾਰਪੁਰ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਸੀ। ਸਵੇਰੇ ਜਪਜੀ ਸਾਹਿਬ ਦੀ ਬਾਣੀ ਚੱਲਦੀ ਸੀ, ਸ਼ਾਮ ਨੂੰ ਰਹਿਰਾਸ ਦੀ ਬਾਣੀ ਚੱਲਦੀ ਸੀ ਤੇ ਰਾਤ ਨੂੰ ਆਰਤੀ ਹੁੰਦੀ ਸੀ। ਉੱਥੇ ਪ੍ਰਮਾਤਮਾ ਦੀ ਕਰਤਾਰਪੁਰ ਵਿੱਚ ਸਿਫਤ ਸਲਾਹ ਹੁੰਦੀ ਸੀ।
ਗੁਰਮੁਖ ਭਾਰ ਅੱਥਰ ਬਨ ਟਾਰਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਗੁਰਮੁਖਾਂ ਨੇ ਅੱਥਰਬਨ ਵੇਦ ਨੂੰ ਸੁੱਟ ਦਿੱਤਾ, ਅਰਥਾਤ ਅੱਥਰਬਨ ਵੇਦ ਦਾ ਤਿਆਗ ਕਰ ਦਿੱਤਾ ਤੇ ਗੁਰਸਿੱਖ ਫਿਰ ਗੁਰਾਂ ਦੀ ਬਾਣੀ ਤੇ ਭਰੋਸਾ ਕਰਨ ਲੱਗੇ। ਉਹਨਾਂ ਦਾ ਜੋ ਭਰੋਸਾ ਸੀ ਗੁਰਬਾਣੀ ਉੱਪਰ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।